ਸਤਿ ਸ਼੍ਰੀ ਅਕਾਲ ਨਛੱਤਰ ਭਾਜੀ, ਪੈਰੀ ਪੈਨਾ ਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਮਾਫੀ। ਭਾਜੀ, ਮੈਂ ਜ਼ਿੰਦਗੀ 'ਚ ਕਦੀ ਸੋਚ ਵੀ ਨਹੀਂ ਸਕਦਾ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ, ਤੁਹਾਡੀ ਗਾਇਕੀ ਨੂੰ, ਤੁਹਾਡੇ ਮਿਊਜ਼ਿਕ ਦਾ ਮਜ਼ਾਕ ਉਡਾਇਆ ਜਾਵੇ ਜਾਂ ਇੱਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ। ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ, ਸਾਡੇ ਦਿਮਾਗ 'ਚ ਵੀ ਨਹੀਂ ਸੀਗਾ, ਨਾ ਮੇਰੇ, ਨਾ ਰੌਸ਼ਨ ਭਾਈ ਦੇ, ਨਾ ਸਲੀਮ ਭਾਈ ਦੇ, ਕਿ ਤੁਹਾਨੂੰ ਬੁਰਾ ਲੱਗੇਗਾ ਇਸ ਚੀਜ਼ ਦਾ, ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚੋਂ ਕੰਟੈਕਸਟ 'ਚ ਸੀਗੇ ਕਰ ਰਹੇ। ਬਟ ਭਾਜੀ, ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ, ਵੈਰੀ ਸੌਰੀ ਭਾਜੀ। ਤੁਸੀਂ ਵੱਡੇ ਹੋ, ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ, ਬਹੁਤ ਵੱਡੇ ਆਰਟਿਸਟ ਹੋ। ਮੈਂ ਤਾਂ ਕੁਝ ਵੀ ਨਹੀਂ ਭਾਜੀ, ਛੋਟਾ ਜਿਹਾ ਆਰਟਿਸਟ ਹਾਂ, ਥੋੜਾ ਬਹੁਤਾ ਹੱਥ ਪੱਲਾ ਮਾਰਦਾ ਫਿਰਦਾ ਜੀ। ਤੁਹਾਨੂੰ ਦੇਖ ਕੇ, ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤਾ ਗਾਉਣਾ ਸਿੱਖਿਆ ਭਾਜੀ। ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ, ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ, ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਆ, you are like my son. ਤੇ ਭਾਜੀ, ਜੇ ਬੱਚੇ ਤੋਂ ਗਲਤੀ ਹੋ ਗਈ ਆ, ਤੁਸੀਂ ਵੱਡੇ ਹੋ, ਤੁਸੀਂ ਮਾਫ ਕਰ ਦਿਓ। ਮੈਂ ਕਦੀ ਵੀ ਨਹੀਂ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ। ਔਰ once again I am very sorry ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ। ਮੈਂ ਕਦੀ ਵੀ ਨਹੀਂ ਚਾਹੂੰਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ। ਵਨਸ ਅਗੇਨ ਭਾਜੀ ਸੌਰੀ। ਮੈਂ ਆਉਂਗਾ ਤੁਹਾਡੇ ਕੋਲ ਜਲਦੀ ਤੇ ਮਿਲ ਕੇ ਵੀ ਮਾਫੀ ਮੰਗਣ ਆਉਣਾ ਤੁਹਾਨੂੰ। ਲਵ you ਭਾਜੀ।
ਪਿਆਰੇ ਸਤਿਕਾਰਯੋਗ ਨਛੱਤਰ ਗਿੱਲ ਭਾਜੀ, ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ। ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ, ਬਸ ਉਹ ਤੁਹਾਡਾ ਵਕਤ ਹੀ ਇਦਾਂ ਦਾ ਹੁੰਦਾ ਕਿ ਗਲਤੀ ਹੋ ਜਾਂਦੀ ਹੈ। ਬਸ ਇਦਾਂ ਦੀ ਹੀ ਆ ਗੱਲ ਬਣ ਗਈ ਇਦਾਂ ਦੀ। ਅਦਰਵਾਈਜ਼ ਇਹਦੇ ਪਿੱਛੇ ਇੱਕ ਪਰਸੈਂਟ ਵੀ ਕਿਸੇ ਦਾ ਇਹ ਮਨਸ਼ਾ ਨਹੀਂ ਸੀ ਕਿ ਤੁਹਾਡੀ ਡਿਸਰਿਸਪੈਕਟ ਕੀਤੀ ਜਾਏ, ਬੇਇੱਜ਼ਤੀ ਕੀਤੀ ਜਾਏ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ। ਤੁਸੀਂ ਸਾਡੇ ਉਸਤਾਦ ਹੋ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਵੱਡੇ ਭਰਾ ਹੋ। ਜਦੋਂ ਵੀ ਮੈਂ ਤੁਹਾਨੂੰ ਮਿਲਦਾ, ਬਹੁਤ ਹੀ ਅਦਬ ਸਤਿਕਾਰ ਦੇ ਨਾਲ ਮਿਲਦਾ। ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ, ਉਹ ਇਹ ਅਦਬ ਦੀ ਹੀ ਹੈ, ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ। ਔਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਭਾਜੀ। ਤੇ ਬਸ ਇਹ ਗਲਤੀ ਹੋਣੀ ਸੀ, ਹੋ ਗਈ, ਰੱਬ ਵੱਲੋਂ ਹੀ ਹੋ ਗਈ, ਜਿੱਦਾਂ ਵੀ ਹੋਈ, ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ। ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇਦਾਂ ਦਾ ਕੁਝ ਨਾ ਹੋਵੇ। ਮੈਂ ਤਾਂ ਵੈਸੇ ਸੋਸ਼ਲ ਮੀਡੀਆ ਤੋਂ ਭਾਜੀ ਬੋਲਣ ਤੋਂ ਬੜਾ ਦੂਰ ਰਹਿਣਾ, ਪਰ ਜੋ ਹੋਣਾ ਸੀ ਉਹ ਹੋ ਗਿਆ। ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾ ਲਾਓ। ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ, ਤੁਸੀਂ ਸਾਡੇ ਬਹੁਤ ਸਤਿਕਾਰਤ ਹੋ ਔਰ ਤੁਹਾਡੇ ਬਿਨਾਂ ਵੀ ਅਸੀਂ ਕੁਝ ਨਹੀਂ ਹੈ। ਤੁਹਾਡੀ ਗਾਇਕੀ ਨੂੰ ਦਾ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ?
ਰੱਬ ਤੁਹਾਨੂੰ ਰਾਜ਼ੀ ਰੱਖੇ, ਤੰਦਰੁਸਤ ਰੱਖੇ, ਹਮੇਸ਼ਾ ਖੁਸ਼ ਰਹੋ, ਸਿਹਤਯਾਬ ਰਹੋ, ਤੰਦਰੁਸਤ ਰਹੋ ਤੇ ਤੁਹਾਡਾ ਆਸ਼ੀਰਵਾਦ ਹਮੇਸ਼ਾ ਸਾਡੇ ਛੋਟਿਆਂ ਦੇ ਉੱਤੇ ਬਣਿਆ ਰਹੇ, ਇਹੀ ਕਾਮਨਾ ਮੈਂ ਕਰਦਾ। ਔਰ ਇੱਕ ਵਾਰੀ ਫੇਰ ਮੈਂ ਇਹੀ ਕਹਿਣਾ ਕਿ ਸਾਡੀ ਕਿਸੇ ਵੀ ਹਰਕਤ, ਕਿਸੇ ਵੀ, ਵੈਸੇ ਤਾਂ ਮਤਲਬ ਕੋਈ ਇੰਟੈਂਸ਼ਨ ਇੱਦਾਂ ਨਹੀਂ ਹੈ ਹੀ ਨਹੀਂ ਸੀ, ਪਰ ਫਿਰ ਵੀ ਤੁਸੀਂ ਹਰਟ ਹੋਏ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਸੇ ਵੱਡਿਆਂ ਤੋਂ ਮਾਫੀ ਮੰਗ ਲੈਣਾ ਇਹ ਵੀ ਇੱਕ ਛੋਟਿਆਂ ਦਾ ਫਰਜ਼ ਹੁੰਦਾ ਤੇ ਵੱਡਿਆਂ ਦਾ ਫਰਜ਼ ਹੈ ਕਿ ਮਾਫ ਕਰ ਦੇਣਾ। ਉਮੀਦ ਕਰਦਾ ਕਿ ਤੁਸੀਂ ਜੋ ਹੁਣ ਤੱਕ ਮੈਨੂੰ ਪਿਆਰ, ਸਤਿਕਾਰ, ਪਿਆਰ, ਆਸ਼ੀਰਵਾਦ ਦਿੱਤਾ, ਉਹ ਇੱਦਾਂ ਹੀ ਅੱਗੇ ਵੀ ਰੱਖੋਗੇ ਤੇ ਬਹੁਤ ਜਲਦੀ ਮੈਂ ਤੁਹਾਨੂੰ ਮਿਲਣ ਆਊਂਗਾ ਫਗਵਾੜੇ। ਜਿਵੇਂ ਕੱਲ੍ਹ ਵੀਡੀਓ ਕਾਲ 'ਤੇ ਆਪਣੀ ਗੱਲ ਹੋਈ, ਜਦੋਂ ਤੁਸੀਂ ਪੋਸਟ ਪਾਈ ਸੀ ਉਸ ਤੋਂ ਠੀਕ ਪੰਜ ਮਿੰਟ ਬਾਅਦ ਮੈਨੂੰ ਲੱਗਿਆ ਯਾਰ ਕੁਛ ਇਹ ਗਲਤ ਹੋ ਗਿਆ ਕੰਮ, ਮੈਂ ਨਾਲ ਹੀ ਤੁਹਾਨੂੰ ਵੀਡੀਓ ਕਾਲ ਕੀਤੀ ਤੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਇਕੱਤੀ ਤਰੀਕ ਨੂੰ ਮਿਲਣ ਆਊਂਗਾ, ਪਰ ਇਕੱਤੀ ਨੂੰ ਕਿਸੇ ਰੁਝੇਵੇਂ ਕਰਕੇ ਅੱਗੇ ਪਿੱਛੇ ਕਰ ਲਾਂਗੇ ਤੇ ਬਹੁਤ ਜਲਦੀ ਆਪਾਂ ਬੈਠਾਂਗੇ ਉਵੇਂ ਤੁਹਾਡੇ ਨਾਲ ਜਿਵੇਂ ਪਹਿਲਾਂ ਬੈਠਦੇ ਹਾਂ ਉਵੇਂ ਹੀ ਆਪਾਂ ਇੱਕ ਦੂਜੇ ਨਾਲ ਸੰਗੀਤ ਦੀਆਂ, ਪਿਆਰ ਦੀਆਂ ਗੱਲਾਂ ਕਰਾਂਗੇ ਤੇ ਖੂਬ ਸਾਰੀਆਂ ਗੱਲਾਂ ਕਰਾਂਗੇ ਭਾਜੀ। ਤੇ ਮਾਫ ਕਰਨਾ, ਤੁਸੀਂ ਹਰਟ ਹੋਏ ਸਾਡੇ ਕਰਕੇ, ਦਿਲੋਂ ਮਾਫੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਮਾਸਟਰ ਸਲੀਮ। ਤੇ ਅਸੀਂ ਇਹ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਜੀ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇੱਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ। ਹਾਏ ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much.